ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਚੈਨਲ Punjabi story mail ਤੇ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਉਮੀਦ ਹੈ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਆਪਾਂ ਲੈ ਕੇ ਹਾਜ਼ਰ ਹਾਂ ਗੁਰਪ੍ਰੀਤ ਸਿੰਘ ਦੁਆਰਾ ਲਿਖੇ ਗਏ ਨਾਵਲ ਸ਼ਰੀਕ ਦਾ ਭਾਗ 16ਵਾਂ। ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਟੇਬਲ ਵੰਨ ਸੁਵੰਨੇ ਪਕਵਾਨਾਂ ਨਾਲ ਭਰਿਆ ਹੋਇਆ ਸੀ। ਇੰਨਾ ਸਾਰਾ ਖਾਣਾ ਦੇਖ ਕੇ ਟੇਬਲ ਤੇ ਬੈਠਦੇ ਗੁਰੀ ਕਹਿਣ ਲੱਗਾ, ਇੰਨਾ ਖਾਣਾ ਅਸੀਂ ਤਿੰਨਾਂ ਨੇ ਖਾਣਾ ਆ। ਨਿਤਿਕਾ, ਨਾਨੂ ਨੂੰ ਕੀ ਪਤਾ ਤੁਹਾਨੂੰ ਕੀ ਪਸੰਦ ਆ ਕੀ ਨਹੀਂ, ਸੋ ਉਹਨਾਂ ਨੇ ਪਿੰਡ ਵਾਲੀਆਂ ਸਾਰੀਆਂ ਡਿਸ਼ਾਂ ਬਣਾ ਲਈਆਂ। ਲਓ ਨਾਨੂ ਵੀ ਆ ਗਏ। ਫਿਰ ਨਾਨਾ ਜੀ ਬੈਠਦੇ ਹੋਏ ਕਹਿਣ ਲੱਗੇ, ਕਰੋ ਪੁੱਤ ਸ਼ੁਰੂ, ਸਭ ਕੁਝ ਤੁਹਾਡੇ ਲਈ ਬਣਾਇਆ ਆ। ਗੁਰੀ, ਹਾਂਜੀ, ਕਹਿ ਕੇ ਫਿਰ ਉਹ ਸਭ ਗੱਲਾਂ ਮਾਰਦੇ ਹੋਏ ਖਾਣਾ ਖਾਣ ਲੱਗ ਪਏ। ਫਿਰ ਜਦੋਂ ਖਾਣਾ ਖਾ ਕੇ ਹਟੇ ਤਾਂ ਫਿਰ ਵੀ ਬਹੁਤ ਸਾਰਾ ਖਾਣਾ ਬਚ ਗਿਆ ਸੀ। ਇਸ ਤੇ ਗੁਰੀ ਕਹਿਣ ਲੱਗਾ, ਖਾਣਾ ਸੱਚੀ ਬਹੁਤ ਸਵਾਦ ਸੀ, ਐਵੇਂ ਹੀ ਇੰਨਾ ਖਾਣਾ ਬਣਾਇਆ, ਹੁਣ ਬਾਕੀ ਬਚੇ ਖਾਣੇ ਨੂੰ ਕੀ ਕਰਾਂਗੇ? ਫਿਰ ਨਿਤਿਕਾ ਨੇ ਆਪਣੀ ਮੇਡ ਨੂੰ ਬੁਲਾਇਆ ਤੇ ਸਾਰਾ ਖਾਣਾ ਕਿਚਨ 'ਚ ਵਾਪਸ ਰਖਵਾ ਦਿੱਤਾ ਤੇ ਫਿਰ ਉਹ ਸਾਰੇ ਹੱਥ ਧੋਣ ਲਈ ਚਲੇ ਗਏ। ਹੱਥ ਧੋ ਕੇ ਨਿਤਿਕਾ ਉਸ ਨੂੰ ਆਪਣੇ ਨਾਲ ਲੈ ਕਿਚਨ 'ਚ ਆ ਗਈ। ਉਹਨਾਂ ਦੇ ਜਾਂਦਿਆਂ ਨੂੰ ਸਾਰਾ ਖਾਣਾ ਪਹਿਲਾਂ ਹੀ ਪੈਕ ਕੀਤਾ ਪਿਆ ਸੀ। ਨਿਤਿਕਾ, ਆਹ ਲਓ ਫੜੋ ਗੁਰਜੀਤ ਜੀ, ਖਾਣੇ ਦੇ ਪਾਰਸਲ ਵਾਲਾ ਬੈਗ ਚੱਕ ਕੇ ਉਸ ਨੂੰ ਫੜਾਉਂਦਿਆਂ ਕਹਿਣ ਲੱਗੀ। ਕੁਝ ਸਮਾਨ ਆਪ ਚੱਕ ਕੇ ਉਸ ਨੂੰ ਨਾਲ ਲੈ ਕੇ ਬਾਹਰ ਹਾਲ 'ਚ ਆ ਗਈ ਤੇ ਕਹਿਣ ਲੱਗੀ, ਆਹ ਸਭ ਕੁਝ ਰੱਖੋ ਇੱਥੇ ਪਹਿਲਾਂ, ਮੇਰੇ ਨਾਲ ਆਓ, ਮੋਟੇ ਕੱਪੜੇ ਪਾਓ, ਆਪਾਂ ਹੁਣ ਬਾਹਰ ਜਾ ਰਹੇ ਹਾਂ। ਦੋਵਾਂ ਨੇ ਮੋਟੇ ਕੱਪੜੇ ਪਾਏ ਤੇ ਹੇਠਾਂ ਆ ਗਏ। ਗੁਰੀ ਨੂੰ ਦੇਖ ਕੇ ਕਹਿਣ ਲੱਗਾ, ਮੈਨੂੰ ਵੀ ਫਿਰ ਤੁਸੀਂ ਵਲੈਤੀ ਬਾਬੂ ਬਣਾ ਹੀ ਦਿੱਤਾ ਨਾ? ਨਿਤਿਕਾ, ਹਾਂਜੀ, ਤੁਸੀਂ ਇਸ ਮੇਮ ਦੇ ਵਲੈਤੀ ਬਾਬੂ ਹੀ ਤਾਂ ਹੋ। ਫਿਰ ਉਹ ਖਾਣੇ ਵਾਲੇ ਬੈਗ ਲੈ ਕੇ ਜਦ ਬਾਹਰ ਆਈ ਤਾਂ ਬਰਫ਼ ਗਿਰ ਰਹੀ ਸੀ, ਨਾਲ ਠੰਡੀ ਹਵਾ ਵੀ ਚੱਲ ਰਹੀ ਸੀ। ਨਿਤਿਕਾ ਨੇ ਗੱਡੀ ਦੀ ਡਿੱਗੀ ਖੋਲੀ, ਸਾਰਾ ਖਾਣਾ ਉਸ ਦੇ ਵਿੱਚ ਰੱਖ ਦਿੱਤਾ। ਫਿਰ ਉਹ ਦੋਵੇਂ ਅੰਦਰ ਬੈਠ ਗਏ। ਗੱਡੀ ਵੀ ਅੰਦਰੋਂ ਠਰੀ ਹੋਣ ਕਰਕੇ ਨਿਤਿਕਾ ਨੇ ਗੱਡੀ ਸਟਾਰਟ ਕਰਦੀ ਹੀ ਹੀਟਰ ਚਲਾ ਦਿੱਤਾ। ਗੁਰੀ, ਆਪਾਂ ਹੁਣ ਕਿੱਥੇ ਜਾ ਰਹੇ ਹਾਂ? ਨਿਤਿਕਾ, ਤੁਸੀਂ ਮੈਨੂੰ ਆਪਣਾ ਪਿੰਡ ਦਿਖਾਇਆ ਸੀ ਨਾ, ਅੱਜ ਮੈਂ ਤੁਹਾਨੂੰ ਆਪਣਾ ਸ਼ਹਿਰ ਦਿਖਾਵਾਂਗੀ, ਕਹਿ ਕੇ ਗੱਡੀ ਤੋਰ ਲਈ। ਜਦੋਂ ਬਾਜ਼ਾਰ ਵਾਲੇ ਏਰੀਏ 'ਚ ਪਹੁੰਚੇ ਤਾਂ ਇੰਜ ਲੱਗ ਰਿਹਾ ਸੀ ਜਿਵੇਂ ਸਾਰਾ ਸ਼ਹਿਰ ਰੋਸ਼ਨੀ ਨਾਲ ਨਹਾਇਆ ਹੋਵੇ। ਹਰ ਪਾਸੇ ਚਮਕ ਦਮਕ, ਪੂਰੀ ਚਹਿਲ ਪਹਿਲ ਸੀ। ਦੁਕਾਨਾਂ, ਕੈਫੇ, ਹਰ ਜਗ੍ਹਾ ਬਸ ਲੋਕ ਹੀ ਲੋਕ ਨਜ਼ਰ ਆ ਰਹੇ ਸਨ। ਅੱਧੇ ਘੰਟੇ ਬਾਅਦ ਉਹ ਸ਼ਹਿਰ ਦੇ ਬਾਹਰ ਵਾਲੀ ਜਗ੍ਹਾ ਤੇ ਸਥਿਤ ਇੱਕ ਅਨਾਥ ਆਸ਼ਰਮ ਜਾ ਪਹੁੰਚੇ। ਗੱਡੀ ਪਾਰਕਿੰਗ 'ਚ ਲਗਾ ਕੇ ਦੋਵੇਂ ਖਾਣਾ ਲੈ ਕੇ ਆਸ਼ਰਮ ਦੇ ਅੰਦਰ ਜਦ ਆਏ ਤਾਂ ਰਿਸੈਪਸ਼ਨ ਤੇ ਬੈਠੀ ਗੋਰੀ ਕੁੜੀ ਉਹਨਾਂ ਨੂੰ ਦੇਖ ਕੇ ਖੜੀ ਹੋ ਕੇ ਕਹਿਣ ਲੱਗੀ, ਹਾਈ ਨਿਤਿਕਾ ਮੈਡਮ, ਕਿਵੇਂ ਹੋ ਤੁਸੀਂ? ਅੱਜ ਕਿੰਨੇ ਦਿਨਾਂ ਬਾਅਦ ਆਏ ਹੋ? ਨਿਤਿਕਾ, ਹਾਈ ਸੈਂਡੀ, ਮੈਂ ਬਹੁਤ ਵਧੀਆ ਹਾਂ, ਤੁਸੀਂ ਸੁਣਾਓ ਕਿਵੇਂ ਹੋ? ਦਰਅਸਲ 'ਚ ਮੈਂ ਪੰਜਾਬ ਚਲੀ ਗਈ ਸੀ ਮੰਮਾ ਕੋਲ, ਅੱਜ ਹੀ ਆਈ ਹਾਂ। ਸੈਂਡੀ, ਮੈਂ ਵੀ ਵਧੀਆ ਜੀ, ਤੁਸੀਂ ਇਕੱਲੇ ਹੀ ਜਾ ਆਏ ਪੰਜਾਬ, ਮੈਨੂੰ ਵੀ ਨਾਲ ਲੈ ਜਾਣਾ ਸੀ। ਨਿਤਿਕਾ, ਸੈਂਡੀ ਸਭ ਕੁਝ ਇੰਨਾ ਜਲਦੀ ਹੋ ਗਿਆ, ਕੋਈ ਗੱਲ ਨਹੀਂ, ਅਗਲੀ ਵਾਰ ਤੈਨੂੰ ਵੀ ਨਾਲ ਲੈ ਕੇ ਜਾਵਾਂਗੇ। ਸੈਂਡੀ, ਮੈਡਮ ਇੱਕ ਮਿੰਟ, ਕੰਨ ਕਰਨਾ। ਜਦ ਨਿਤਿਕਾ ਉਸਦੇ ਕੋਲ ਹੋਈ ਤਾਂ ਉਹ ਕਹਿਣ ਲੱਗੀ, ਮੈਡਮ, ਤੁਹਾਡੇ ਨਾਲ ਇੰਨਾ ਸੋਹਣਾ ਪੰਜਾਬੀ ਮੁੰਡਾ ਕੌਣ ਆ? ਨਿਤਿਕਾ, ਉਹ ਇਹਨਾਂ ਨੂੰ ਮਿਲੋ, ਇਹ ਨੇ ਮੇਰੇ ਹਸਬੈਂਡ ਗੁਰਜੀਤ ਜੀ, ਤੇ ਗੁਰਜੀਤ ਜੀ, ਇਹ ਆ ਸੈਂਡੀ, ਬਿਲਕੁਲ ਮੇਰੀ ਛੋਟੀ ਭੈਣ ਵਰਗੀ ਆ। ਸੈਂਡੀ, ਸਤਿ ਸ਼੍ਰੀ ਅਕਾਲ ਜੀਜਾ ਜੀ। ਗੁਰੀ ਨੇ ਸੰਗਦੇ ਨੇ ਸਤਿ ਸ਼੍ਰੀ ਅਕਾਲ ਬੁਲਾਈ। ਫਿਰ ਨਿਤਿਕਾ ਕਹਿਣ ਲੱਗੀ, ਅੱਛਾ, ਮਿਸਿਸ ਮਾਰਥਾ ਕਿੱਥੇ ਨੇ? ਸੈਂਡੀ, ਉਹ ਅੰਦਰ ਆਪਣੇ ਆਫਿਸ 'ਚ ਨੇ। ਨਿਤਿਕਾ, ਅੱਛਾ ਠੀਕ ਆ, ਖਾਣਾ ਪਹਿਲਾਂ ਸਾਂਭ ਲਓ, ਆਪਾਂ ਫੇਰ ਮਿਲਦੇ ਹਾਂ, ਕਹਿ ਗੁਰੀ ਨੂੰ ਆਪਣੇ ਨਾਲ ਲੈ ਅੰਦਰ ਵੱਲ ਨੂੰ ਲੈ ਕੇ ਚਲੀ ਗਈ। ਗੁਰੀ, ਇੱਕ ਗੱਲ ਤਾਂ ਮੰਨਣੀ ਪਊ, ਤੁਹਾਡੀ ਛੋਟੀ ਭੈਣ ਗੋਰੀ ਹੋਣ ਕਰਕੇ ਵੀ ਕਿੰਨੀ ਸੋਹਣੀ ਪੰਜਾਬੀ ਬੋਲਦੀ ਹੈ ਨਾ। ਜਦ ਬੋਲਦੀ ਹੈ ਨਾ ਤਾਂ ਇੰਜ ਲੱਗਦਾ ਹੈ ਜਿਵੇਂ ਮੂੰਹੋਂ ਫੁੱਲ ਕਿਰ ਰਹੇ ਹੋਣ। ਨਿਤਿਕਾ, ਅੱਛਾ ਜੀ, ਪਹਿਲੀ ਮੁਲਾਕਾਤ 'ਚ ਹੀ ਤੁਸੀਂ ਉਸ ਦੇ ਮੂੰਹੋਂ ਫੁੱਲ ਕਿਰਦੇ ਵੀ ਦੇਖ ਲਏ। ਵੈਸੇ ਤੁਹਾਡੀ ਜਾਣਕਾਰੀ ਲਈ ਦੱਸਦੀ ਹਾਂ, ਉਸ ਨੂੰ ਪੰਜਾਬੀ ਮੈਂ ਸਿਖਾਈ ਏ। ਉਹ ਵਿਚਾਰੀ ਅਨਾਥ ਆ, ਮੈਂ ਤਾਂ ਇਸ ਨੂੰ ਇੱਥੇ ਹੀ ਵੱਡੀ ਹੁੰਦੇ ਦੇਖਿਆ ਆ। ਬਹੁਤ ਮਿਹਨਤ ਕੀਤੀ ਕੁੜੀ ਨੇ, ਦਿਨੇ ਕਾਲਜ ਜਾਂਦੀ ਆ ਤੇ ਫਿਰ ਸ਼ਾਮ ਨੂੰ ਆ ਕੇ ਸਾਰਾ ਆਸ਼ਰਮ ਦਾ ਕੰਮ ਸਾਂਭਦੀ ਆ। ਫਿਰ ਨਿਤਿਕਾ ਨੇ ਦਰਵਾਜ਼ੇ ਤੇ ਨੌਕ ਕੀਤਾ ਤੇ ਮਿਸਿਸ ਮਾਰਥਾ ਤੋਂ ਅੰਦਰ ਆਉਣ ਦੀ ਇਜਾਜ਼ਤ ਲਈ। ਮਿਸਿਸ ਮਾਰਥਾ ਨੇ ਦੋਨਾਂ ਦਾ ਖੜੇ ਹੋ ਕੇ ਸਵਾਗਤ ਕੀਤਾ। ਦੋਨੇ ਆ ਕੇ ਅੰਦਰ ਕੁਰਸੀ ਤੇ ਬੈਠੇ। ਮਿਸਿਸ ਮਾਰਥਾ ਫਿਰ ਕਹਿਣ ਲੱਗੀ, ਨਿਤਿਕਾ ਬੇਟਾ, ਬਹੁਤ ਬਹੁਤ ਵਧਾਈਆਂ ਹੋਣ ਫਿਰ ਤੁਹਾਨੂੰ ਦੋਵਾਂ ਨੂੰ ਵਿਆਹ ਦੀਆਂ। ਹੋਰ ਕਿਵੇਂ ਹੋ ਤੁਸੀਂ ਦੋਵੇਂ? ਨਿਤਿਕਾ, thank you ma'am, ਅਸੀਂ ਬਹੁਤ ਵਧੀਆ ਹਾਂ। ਇਹਨਾਂ ਨੂੰ ਮਿਲੋ, ਇਹ ਨੇ ਗੁਰਜੀਤ ਜੀ, ਮੇਰੇ ਹਸਬੈਂਡ। ਹੋਰ ਤੁਸੀਂ ਸੁਣਾਓ ਮੈਡਮ, ਕਿਵੇਂ ਚੱਲ ਰਹੀ ਹੈ ਫਿਰ ਜ਼ਿੰਦਗੀ? ਮਾਰਥਾ, ਹਾਂਜੀ ਗੁਰਜੀਤ ਬੇਟਾ, ਕਿਵੇਂ ਹੋ ਫਿਰ? ਗੁਰਜੀਤ, ਹਾਂਜੀ ਵਧੀਆ ਮੈਡਮ ਜੀ। ਮਾਰਥਾ, ਬਸ ਨਿਤਿਕਾ ਬੇਟਾ, ਚੱਲੀ ਜਾ ਰਹੀ ਹੈ ਜ਼ਿੰਦਗੀ ਵੀ। ਤੇਰੀ ਮੰਮੀ ਦੀ ਇਹ ਬੜੀ ਦਿਲੀ ਰੀਝ ਸੀ ਤੇਰੇ ਬਾਹੀਂ ਚੂੜਾ ਪਾਇਆ ਦੇਖਣ ਦੀ, ਪਰ ਉਹਨਾਂ ਦਾ ਇੰਜ ਬੇਵਕਤ ਦੁਨੀਆ 'ਚ ਚਲੇ ਜਾਣਾ ਬਹੁਤ ਦੁਖਦਾਈ ਆ। ਨਿਤਿਕਾ, ਹਾਂਜੀ ਮੈਡਮ ਜੀ, ਪਰ ਉਹ ਕਹਿੰਦੇ ਆ ਨਾ, ਉਸ ਰੱਬ ਦੀਆਂ ਲਿਖੀਆਂ ਅੱਗੇ ਸਾਡਾ ਕੀ ਜ਼ੋਰ। ਮੈਨੂੰ ਪੂਰਾ ਯਕੀਨ ਆ, ਮੰਮਾ ਅੱਜ ਜਿੱਥੇ ਵੀ ਹੋਣਗੇ ਨਾ, ਮੈਨੂੰ ਖੁਸ਼ ਦੇਖ ਕੇ ਬਹੁਤ ਖੁਸ਼ ਹੋਣਗੇ। ਉਸ ਤੋਂ ਬਾਅਦ ਅੱਧਾ ਘੰਟਾ ਉਹ ਬੈਠੇ ਗੱਲਾਂ ਬਾਤਾਂ ਕਰਦੇ ਰਹੇ। ਫਿਰ ਨਿਤਿਕਾ ਨੇ ਉਹਨਾਂ ਤੋਂ ਜਾਣ ਦੀ ਆਗਿਆ ਲਈ ਤਾਂ ਮਿਸਿਸ ਮਾਰਥਾ ਨੇ ਦੋਵਾਂ ਨੂੰ ਸ਼ਗਨ ਵਜੋਂ ਕੁਝ ਪੈਸੇ ਦੇ ਕੇ ਗਲ ਨਾਲ ਲਾ ਕੇ ਪਿਆਰ ਦਿੱਤਾ। ਮਿਸਿਸ ਮਾਰਥਾ ਉਹਨਾਂ ਦੋਵਾਂ ਨੂੰ ਫੇਰ ਬਾਹਰ ਤੱਕ ਛੱਡਣ ਆਈ। ਉਹਨਾਂ ਤੋਂ ਅਲਵਿਦਾ ਲੈ ਕੇ ਫਿਰ ਉਹ ਦੋਵੇਂ ਗੱਡੀ 'ਚ ਬੈਠੇ ਤੇ ਚੱਲ ਪਏ। ਰਸਤੇ 'ਚ ਦੋਵੇਂ ਆਉਂਦੇ ਹੋਏ ਇੱਕ ਕੈਫੇ ਤੇ ਕੌਫੀ ਪੀਣ ਲਈ ਰੁਕੇ। ਕਾਰ ਪਾਰਕਿੰਗ 'ਚ ਲਗਾ ਕੇ ਉਹ ਦੋਵੇਂ ਆ ਕੇ ਟੇਬਲ ਦੁਆਲੇ ਲੱਗੀਆਂ ਕੁਰਸੀਆਂ ਤੇ ਬੈਠ ਗਏ। ਗੁਰੀ, ਲੋਕੀ ਸੱਚ ਹੀ ਕਹਿੰਦੇ ਆ ਜੀ, ਤੁਹਾਡਾ ਮੁਲਕ ਤਾਂ ਵਾਕਿਆ ਹੀ ਸਵਰਗ ਆ, ਪਰ ਮੈਂ ਇਹ ਵੀ ਸੁਣਿਆ ਆ ਕਿ ਇਸ ਸਵਰਗ 'ਚ ਰਹਿਣ ਵਾਲੇ ਲੋਕ ਵੀ ਬਹੁਤ ਤੇਜ਼ ਹੁੰਦੇ ਆ। ਨਿਤਿਕਾ, ਅੱਛਾ ਜੀ, ਲੋਕ ਤਾਂ ਇਹ ਵੀ ਕਹਿੰਦੇ ਨੇ ਕਿ ਇਹ ਇੱਕ ਮਿੱਠੀ ਜੇਲ੍ਹ ਆ ਜੋ ਅਸੀਂ ਨਾ ਚਾਹੁੰਦੇ ਹੋਏ ਵੀ ਕੱਟ ਰਹੇ ਹਾਂ। ਕੁਝ ਲੋਕ ਆਉਂਦੇ ਤਾਂ ਨੇ ਆਪਣੇ ਘਰ ਪਰਿਵਾਰ ਦੀ ਮਾਲੀ ਹਾਲਤ ਸੁਧਾਰਨ ਲਈ, ਪਰ ਉਹ ਨਾ ਚਾਹੁੰਦੇ ਹੋਏ ਵੀ ਫਿਰ ਇੱਧਰ ਦੀ ਹੋ ਕੇ ਰਹਿ ਜਾਂਦੇ ਨੇ।
ਇੰਨੇ ਨੂੰ ਵੇਟਰ ਆਇਆ ਤੇ ਉਹਨਾਂ ਦਾ ਆਰਡਰ ਲੈ ਕੇ ਚਲਾ ਗਿਆ। ਨਿਤਿਕਾ ਫੇਰ ਕਹਿਣ ਲੱਗੀ, ਮੈਂ ਨਾ ਪਿਛਲੇ ਕਈ ਸਾਲਾਂ ਤੋਂ ਇੱਥੇ ਆ ਰਹੀ ਹਾਂ। ਮੈਂ ਜਦ ਵੀ ਇਸ ਕੈਫੇ ਤੇ ਆ ਕੇ ਬੈਠਦੀ ਸਾਂ ਤਾਂ ਹਮੇਸ਼ਾ ਮੇਰੇ ਨਾਲ ਹਮੇਸ਼ਾ ਮੇਰੀ ਡਾਇਰੀ ਹੁੰਦੀ ਸੀ। ਮੈਂ ਕਈ-ਕਈ ਘੰਟੇ ਇਕੱਲੀ ਬੈਠੀ ਬਸ ਲਿਖਦੀ ਹੀ ਰਹਿੰਦੀ ਸੀ। ਕੈਫੇ ਦੇ ਮਾਲਕ ਜੋਹਨ ਅੰਕਲ ਵੀ ਕਦੇ-ਕਦੇ ਮੇਰੇ ਕੋਲ ਆ ਕੇ ਬੈਠ ਜਾਂਦੇ ਹੁੰਦੇ ਸੀ। ਉਹ ਮੇਰਾ ਲਿਖਿਆ ਬਹੁਤ ਗੌਰ ਨਾਲ ਸੁਣਦੇ ਸਨ। ਮੈਂ ਉਹਨਾਂ ਨੂੰ ਇੰਗਲਿਸ਼ ਸਭ ਕੁਝ ਟਰਾਂਸਲੇਟ ਕਰਕੇ ਸਮਝਾਉਂਦੀ ਹੁੰਦੀ ਸੀ। ਅੱਜ ਜਦ ਉਹਨਾਂ ਨੇ ਮੇਰੇ ਨਾਲ ਤੁਹਾਨੂੰ ਆ ਕੇ ਬੈਠਦਿਆਂ ਨੂੰ ਦੇਖਿਆ ਤਾਂ ਉਹਨਾਂ ਨੇ ਅੰਦਰੋਂ ਹੀ ਕੈਸ਼ ਕਾਊਂਟਰ ਤੋਂ ਬੈਠਿਆਂ ਨੇ ਹੱਥ ਹਿਲਾ ਹਾਈ ਕੀਤਾ। ਉਹ ਦੇਖੋ, ਉਹ ਬੈਠੇ ਨੇ ਜੋਹਨ ਅੰਕਲ, ਅੰਦਰ ਵੱਲ ਇਸ਼ਾਰਾ ਕਰਦਿਆਂ ਕਹਿਣ ਲੱਗੀ। ਜਦ ਉਹਨਾਂ ਦੋਨਾਂ ਨੇ ਅੰਦਰ ਦੇਖਿਆ ਤਾਂ ਉਹਨਾਂ ਨੇ ਹੱਥ ਹਿਲਾ ਕੇ ਦੋਨਾਂ ਨੂੰ ਹੈਲੋ ਕੀਤਾ। ਕੁਝ ਦੇਰ ਬਾਅਦ ਉਹਨਾਂ ਦਾ ਆਰਡਰ ਵੀ ਆ ਗਿਆ। ਕੌਫੀ ਦੇ ਨਾਲ ਇੱਕ ਨਿੱਕਾ ਜਿਹਾ ਕੇਕ ਵੀ ਸੀ ਜਿਸ ਤੇ ਲਿਖਿਆ ਸੀ, ਹੈਪੀ ਮੈਰਿਡ ਲਾਈਫ ਨਿਤਿਕਾ। ਕੁਝ ਦੇਰ ਬਾਅਦ ਆਪਣੀ ਵੀਲ ਚੇਅਰ ਤੇ ਜੋਹਨ ਅੰਕਲ ਉਹਨਾਂ ਕੋਲ ਆ ਕੇ ਕਹਿਣ ਲੱਗੇ, Happy married life my child, God bless you both. How are you young boy, everything's good? Guri, yes sir. ਫਿਰ ਜੋਹਨ ਅੰਕਲ ਕਹਿਣ ਲੱਗਾ, Good, now you both enjoy your treat, I have to go. ਫਿਰ ਇੰਨਾ ਕਹਿ ਕੇ ਉਹ ਚਲੇ ਗਏ। ਫਿਰ ਦੋਨਾਂ ਨੇ ਕੇਕ ਕੱਟਿਆ ਤੇ ਇੱਕ ਦੂਸਰੇ ਨੂੰ ਖਵਾਇਆ। ਫਿਰ ਮੌਸਮ ਦਾ ਆਨੰਦ ਮਾਣਦੇ ਹੋਏ ਕੌਫੀ ਪੀਣ ਲੱਗੇ। ਹੁਣ ਤੱਕ ਤਾਂ ਬਾਰਿਸ਼ ਵੀ ਬੰਦ ਹੋ ਗਈ ਸੀ। ਪੁੰਨਿਆਂ ਦੀ ਰਾਤ ਹੋਣ ਕਰਕੇ ਚੰਨ ਵੀ ਆਪਣੇ ਪੂਰੇ ਜੋਬਨ ਤੇ ਸੀ। ਕੌਫੀ ਪੀਣ ਤੋਂ ਬਾਅਦ ਨਿਤਿਕਾ ਤੇ ਗੁਰੀ ਗੱਡੀ 'ਚ ਬੈਠ ਕੇ ਚੱਲ ਪਏ। ਨਿਤਿਕਾ ਗੁਰੀ ਨੂੰ ਸਮੁੰਦਰ ਕਿਨਾਰੇ ਲੈ ਆਈ ਤੇ ਫਿਰ ਗੱਡੀ ਰੋਕਦਿਆਂ ਕਹਿਣ ਲੱਗੀ, ਉਸ ਦਿਨ ਚੰਨ ਚਾਨਣੀ ਰਾਤ 'ਚ ਛੱਤ ਤੇ ਤਾਰੇ ਛਾਵੇਂ ਬੈਠ ਕੇ ਆਪਾਂ ਤੁਹਾਡਾ ਸੁਪਨਾ ਪੂਰਾ ਕੀਤਾ ਸੀ ਨਾ, ਅੱਜ ਹੁਣ ਆਪਾਂ ਮੇਰਾ ਸੁਪਨਾ ਪੂਰਾ ਕਰਾਂਗੇ। ਚਲੋ ਹੁਣ ਤੁਸੀਂ ਆਪਣੇ ਬੂਟ ਉਤਾਰੋ। ਆਪਣੇ ਸ਼ੂਜ਼ ਉਤਾਰਦੇ ਹੋਇਆਂ ਕਹਿਣ ਲੱਗੀ। ਗੁਰੀ, ਪਰ ਆਪਾਂ ਕਰਨਾ ਕੀ ਆ? ਨਿਤਿਕਾ, ਦੋ ਪਿਆਰ ਕਰਨ ਵਾਲੇ ਇੰਨੀ ਰੋਮਾਂਟਿਕ ਜਗ੍ਹਾ ਤੇ ਕੀ ਕਰਨ ਆਉਂਦੇ ਹੁੰਦੇ ਆ? ਪਿਆਰ ਕਰਨ ਲਈ, ਤਾਂ ਕਿ ਆਪਣੀ ਜ਼ਿੰਦਗੀ ਦੇ ਕੁਝ ਖਾਸ ਪਲ ਆਪਣੇ ਮਹਿਬੂਬ ਨਾਲ ਮਾਣ ਸਕਣ। ਫਿਰ ਨਿਤਿਕਾ ਉਸ ਦਾ ਹੱਥ ਫੜ ਕੇ ਸਮੁੰਦਰ ਦੇ ਕਿਨਾਰੇ ਲੈ ਆਈ। ਉਹ ਦੋਵੇਂ ਬਾਹਾਂ 'ਚ ਬਾਹਾਂ ਪਾ ਕੇ ਗੱਲਾਂ ਕਰਦੇ ਹੋਏ ਸਮੁੰਦਰ ਦੇ ਕਿਨਾਰੇ ਚੱਲਣ ਲੱਗੇ। ਕੁਝ ਦੇਰ ਚੱਲਣ ਤੋਂ ਬਾਅਦ ਉਹ ਦੋਵੇਂ ਕਿਨਾਰੇ ਰੇਤ ਉੱਤੇ ਬੈਠ ਗਏ। ਬੱਦਲਾਂ 'ਚੋਂ ਚੰਨ ਝਾਤੀਆਂ ਮਾਰ ਰਿਹਾ ਸੀ। ਸਮੁੰਦਰ 'ਚ ਉੱਠਦੀਆਂ ਲਹਿਰਾਂ ਕਿਨਾਰੇ ਤੇ ਆਉਂਦੀਆਂ ਉਹਨਾਂ ਦੇ ਪੈਰਾਂ ਨੂੰ ਛੂਹ ਕੇ ਵਾਪਸ ਮੁੜ ਜਾਂਦੀਆਂ ਸਨ। ਉਹ ਦੋਵੇਂ ਆਪਣੀ ਹੀ ਦੁਨੀਆ 'ਚ ਮਸਤ ਸਨ। ਗੁਰੀ, ਨਿਤਿਕਾ, ਤੇਰਾ ਸੁਪਨਾ ਤਾਂ ਮੇਰੇ ਸੁਪਨੇ ਤੋਂ ਵੀ ਜ਼ਿਆਦਾ ਘੈਂਟ ਹੈ। ਕਿੰਨੀ ਵਧੀਆ ਜਗ੍ਹਾ ਆ, ਸਿਰਫ ਤੂੰ ਤੇ ਮੈਂ ਅਤੇ ਪਾਣੀ ਦੀਆਂ ਲਹਿਰਾਂ। ਦੋ ਪਿਆਰ ਕਰਨ ਵਾਲਿਆਂ ਨੂੰ ਹੋਰ ਕੀ ਚਾਹੀਦਾ ਆ? ਆਪਾਂ ਵਾਪਸ ਚੱਲੀਏ ਫਿਰ, ਹੁਣ ਟਾਈਮ ਵੀ ਬਹੁਤ ਹੋ ਗਿਆ ਆ। ਨਿਤਿਕਾ, ਜਾਣਾ ਜ਼ਰੂਰੀ ਹੈ ਨਾ? ਸੋਹਣਾ ਮੌਸਮ ਆ, ਬੈਠਦੇ ਆ ਨਾ। ਗੁਰੀ ਖੜੇ ਹੁੰਦੇ ਹੋਏ ਕਹਿਣ ਲੱਗਾ, ਚਲੋ ਉੱਠੋ ਹੁਣ। ਨਿਤਿਕਾ, ਮੈਂ ਨਹੀਂ ਜਾਣਾ, ਤੁਸੀਂ ਜਾਓ। ਫਿਰ ਗੁਰੀ ਕਹਿਣ ਲੱਗਾ, ਮੈਨੂੰ ਪਤਾ ਆ ਤੁਹਾਨੂੰ ਕਿੱਦਾਂ ਲੈ ਕੇ ਜਾਣਾ ਆ। ਕਹਿ ਕੇ ਉਸ ਨੂੰ ਬੈਠੇ ਨੂੰ ਹੀ ਆਪਣੀ ਗੋਦੀ 'ਚ ਚੁੱਕ ਕੇ ਕਹਿਣ ਲੱਗਾ, ਹੁਣ ਦੱਸੋ ਹਲੇ ਵੀ ਨਹੀਂ ਜਾਣਾ? ਨਿਤਿਕਾ ਹੱਸਦੇ ਹੋਏ ਕਹਿਣ ਲੱਗੀ, ਸੋਨੇ ਹੁਣ ਤਾਂ ਭਾਵੇਂ ਤੂੰ ਜਿੱਥੇ ਮਰਜ਼ੀ ਲੈ ਚੱਲ, ਤੇਰੀ ਇਹ ਗੱਲ ਮੈਨੂੰ ਬਹੁਤ ਪਸੰਦ ਆ। ਤੂੰ ਨਾ ਝੱਟ ਮੇਰੇ ਦਿਲ ਦੀ ਗੱਲ ਪੁੱਛ ਲੈਣਾ ਆ। ਏਦਾਂ ਤਾਂ ਚਾਹੇ ਤੂੰ ਮੇਰੀ ਸਾਰੀ ਉਮਰ ਆਪਣੀਆਂ ਬਾਹਾਂ 'ਚ ਰੱਖ ਲੈ, ਮੈਨੂੰ ਤਾਂ ਉਹ ਵੀ ਮਨਜ਼ੂਰ ਆ। ਗੁਰੀ, ਅੱਛਾ ਜੀ, ਵੈਸੇ ਇਹ ਤਾਂ ਮੈਂ ਕਰ ਹੀ ਸਕਦਾ ਆ, ਨਾਲੇ ਤੁਸੀਂ ਤਾਂ ਹੋ ਹੀ ਬਿਲਕੁਲ ਫੁੱਲਾਂ ਵਰਗੇ, ਹਲਕੇ ਜਿਹੇ। ਉਸਦੇ ਮੱਥੇ ਨੂੰ ਚੁੰਮਦਿਆਂ ਕਹਿਣ ਲੱਗਾ। ਫਿਰ ਉਸ ਨੂੰ ਚੱਕ ਕੇ ਗੱਡੀ ਦੇ ਕੋਲ ਲੈ ਆਇਆ। ਨਿਤਿਕਾ ਨੂੰ ਲਿਆ ਕੇ ਗੱਡੀ ਦੇ ਬੋਨਟ ਉੱਤੇ ਬਿਠਾ ਦਿੱਤਾ। ਇਹ ਦੇਖ ਕੇ ਨਿਤਿਕਾ ਕਹਿਣ ਲੱਗੀ, ਸੋਨੇ ਇਹ ਕੀ, ਇੱਕ ਤਾਂ ਮੇਰੇ ਕੱਪੜੇ ਗਿੱਲੇ ਨੇ ਤੇ ਉੱਤੋਂ ਤੁਸੀਂ ਮੈਨੂੰ ਠੰਡੇ ਬੋਨਟ ਤੇ ਬਿਠਾ ਦਿੱਤਾ। ਮੈਂ ਨਹੀਂ, ਮੈਨੂੰ ਚੁੱਕ ਕੇ ਅੰਦਰ ਬਿਠਾਓ। ਗੁਰੀ, ਮੈਂ ਤੁਹਾਨੂੰ ਕੁਝ ਦੇਣਾ ਹੈ। ਨਿਤਿਕਾ, ਸੱਚੀ? ਫਿਰ ਜਲਦੀ ਦਿਓ ਨਾ, ਵੇਟ ਕਿਉਂ ਕਰਵਾ ਰਹੇ ਹੋ? ਗੁਰੀ, ਇੱਦਾਂ ਥੋੜੀ, ਪਹਿਲਾਂ ਆਪਣੀਆਂ ਅੱਖਾਂ ਬੰਦ ਕਰੋ। ਨਿਤਿਕਾ ਅੱਖਾਂ ਬੰਦ ਕਰਦਿਆਂ ਕਹਿਣ ਲੱਗੀ, ਠੀਕ ਆ, ਹੁਣ ਦੋ ਕੀ ਦੇਣਾ ਹੈ? ਗੁਰੀ ਨੇ ਆਪਣੀ ਜੇਬ ਚੋਂ ਚਾਂਦੀ ਦੀਆਂ ਝਾਂਜਰਾਂ ਕੱਢ ਕੇ ਉਸਦੇ ਸਾਹਮਣੇ ਕਰਦੇ ਹੋਏ ਕਹਿਣ ਲੱਗਾ, ਹਾਂਜੀ ਹੁਣ ਖੋਲੋ ਆਪਣੀਆਂ ਅੱਖਾਂ। ਜਦ ਨਿਤਿਕਾ ਨੇ ਆਪਣੀਆਂ ਅੱਖਾਂ ਖੋਲੀਆਂ ਤਾਂ ਉਸਦੇ ਹੱਥ 'ਚ ਝਾਂਜਰਾਂ ਦੇਖ ਕੇ ਖੁਸ਼ ਹੁੰਦੇ ਹੋਏ ਕਹਿਣ ਲੱਗੀ, ਹਾਂ ਝਾਂਜਰਾਂ ਕਿੰਨੀਆਂ ਸੋਹਣੀਆਂ ਨੇ, ਲਿਆਓ ਦੋ ਮੈਨੂੰ। ਕਹਿ ਕੇ ਉਸਦੇ ਹੱਥੋਂ ਲੈ ਕੇ ਉਹਨਾਂ ਨੂੰ ਗੱਡੀ ਦੀ ਹੈਂਡਲਾਈਟ ਦੀ ਰੋਸ਼ਨੀ 'ਚ ਦੇਖਣ ਲੱਗੀ। ਨਿਤਿਕਾ, ਸੱਚੀ ਗੁਰਜੀਤ ਜੀ ਬਹੁਤ ਸੋਹਣੀਆਂ ਨੇ, ਡਿਜ਼ਾਈਨ ਵੀ ਬਹੁਤ ਪਿਆਰਾ ਆ, ਬਿਲਕੁਲ ਤੁਹਾਡੇ ਵਾਂਗ। ਕਹਿ ਕੇ ਚੁੰਮ ਕੇ ਝਾਂਜਰਾਂ ਸੀਨੇ ਨਾਲ ਲਗਾ ਲਈਆਂ। ਗੁਰੀ, ਮੈਂ ਪਤਾ ਕਦੋਂ ਦੀਆਂ ਖਰੀਦ ਕੇ ਰੱਖੀਆਂ ਨੇ, ਮੈਨੂੰ ਬਸ ਕਿਸੇ ਇਦਾਂ ਦੇ ਹੀ ਪਲ ਦੇ ਇੰਤਜ਼ਾਰ ਸੀ। ਵੈਸੇ ਵੀ ਮੇਰੀ ਹੁਸਨਾਂ ਦੀ ਸਰਕਾਰ ਝਾਂਜਰਾਂ ਤੋਂ ਬਗੈਰ ਤੁਰੀ ਫਿਰਦੀ ਚੰਗੀ ਥੋੜਾ ਲੱਗਦੀ ਆ। ਲਿਆਓ ਮੈਂ ਪਹਿਨਾ ਦੇਵਾਂ। ਹੁਣ ਉਸ ਦੇ ਹੱਥੋਂ ਝਾਂਜਰਾਂ ਲੈਂਦੇ ਹੋਏ ਕਹਿਣ ਲੱਗਾ। ਫਿਰ ਉਸਨੇ ਨਿਤਿਕਾ ਦੇ ਪੈਰਾਂ 'ਚ ਝਾਂਜਰਾਂ ਪਹਿਨਾ ਦਿੱਤੀਆਂ। ਨਿਤਿਕਾ ਛਾਲ ਮਾਰ ਕੇ ਗੱਡੀ ਦੇ ਬੋਨਟ ਤੋਂ ਉਤਰੀ ਤੇ ਆਪਣੀਆਂ ਝਾਂਜਰਾਂ ਛਣਕਾਉਂਦੀ ਹੋਈ ਖੁਸ਼ ਹੋ ਕੇ ਘੁੱਟ ਕੇ ਗੁਰੀ ਨੂੰ ਆਪਣੀਆਂ ਬਾਹਾਂ 'ਚ ਲੈ ਕੇ ਕਹਿਣ ਲੱਗੀ, ਗੁਰਜੀਤ ਜੀ ਲਵ you, ਉਹ ਵੀ ਬਹੁਤ ਬਹੁਤ ਸਾਰਾ। ਇੰਨਾ ਸੋਹਣਾ ਮੈਨੂੰ ਤੋਹਫ਼ਾ ਦੇਣ ਲਈ ਮੈਂ ਇਸ ਨੂੰ ਆਪਣੀ ਜਾਨ ਤੋਂ ਵੀ ਜ਼ਿਆਦਾ ਸਾਂਭ ਕੇ ਰੱਖਾਂਗੀ। ਤੁਹਾਨੂੰ ਪਤਾ ਆ, ਇੱਕ ਵਾਰੀ ਬਚਪਨ 'ਚ ਮੇਰੀ ਮੰਮਾ ਨੇ ਮੈਨੂੰ ਝਾਂਜਰਾਂ ਲਿਆ ਕੇ ਦਿੱਤੀਆਂ ਸਨ। ਉਸ ਟਾਈਮ ਮੈਨੂੰ ਮੰਮਾ ਨੇ ਵੀ ਐਵੇਂ ਹੀ ਆਪਣੇ ਹੱਥੀਂ ਝਾਂਜਰਾਂ ਪਹਿਨਾਈਆਂ ਸਨ, ਪਰ ਉਹ ਮੇਰੇ ਤੋਂ ਕਿਤੇ ਗੁੰਮ ਹੋ ਗਈਆਂ ਸਨ, ਜਿਸ ਕਰਕੇ ਮੈਂ ਕਈ ਦਿਨ ਉਦਾਸ ਰਹੀ ਸੀ। ਅੱਜ ਤੁਹਾਡੇ ਕਰਕੇ ਮੇਰੀਆਂ ਉਹ ਪੁਰਾਣੀਆਂ ਯਾਦਾਂ ਤਾਜ਼ਾ ਹੋ ਗਈਆਂ।
ਗੁਰੀ, ਕੁਝ ਪਿਆਰ ਰਾਤ ਲਈ ਵੀ ਬਚਾ ਕੇ ਰੱਖ ਲਵੋ ਕਿ ਸਾਰਾ ਪਿਆਰ ਹੁਣੇ ਹੀ ਮੇਰੇ ਤੇ ਲੁਟਾ ਦੇਣਾ ਆ? ਨਿਤਿਕਾ, don't worry ਸੋਨੇ, ਤੁਹਾਡੇ ਲਈ ਮੇਰੇ ਦਿਲ 'ਚ ਪਿਆਰ ਕਦੇ ਨਹੀਂ ਘਟੇਗਾ, ਇਹ ਤਾਂ ਦਿਨ ਬ ਦਿਨ ਵਧਦਾ ਹੀ ਜਾ ਰਿਹਾ ਹੈ। ਗੁਰੀ, ਚਲੋ ਫਿਰ ਬੈਠੋ ਗੱਡੀ 'ਚ, ਆਪਾਂ ਹੁਣ ਘਰ ਨੂੰ ਚੱਲੀਏ। ਫਿਰ ਨਿਤਿਕਾ ਤੇ ਗੁਰੀ ਦੋਵੇਂ ਗੱਡੀ 'ਚ ਬੈਠ ਕੇ ਆਪਣੇ ਘਰ ਨੂੰ ਚੱਲ ਪਏ। ਘੰਟੇ ਕੁ ਬਾਅਦ ਉਹ ਦੋਵੇਂ ਘਰ ਪਹੁੰਚੇ। ਗੱਡੀ ਅੰਦਰ ਪਾਰਕ ਕਰਕੇ ਉਹ ਦੋਵੇਂ ਘਰ ਦੇ ਅੰਦਰ ਆ ਗਏ। ਰਾਤ ਦੇ 2 ਵੱਜ ਚੁੱਕੇ ਸਨ। ਦੋਵਾਂ ਨੇ ਆਪਣੇ ਕਮਰੇ 'ਚ ਆ ਕੇ ਕੱਪੜੇ ਬਦਲੇ ਤੇ ਫਿਰ ਸੋ ਗਏ। ਅਗਲੇ ਦਿਨ ਸਵੇਰੇ ਨਿਤਿਕਾ ਗੁਰੀ ਨੂੰ ਉਠਾਉਂਦੇ ਹੋਏ ਕਹਿਣ ਲੱਗੀ, ਗੁਰਜੀਤ ਜੀ ਉੱਠੋ ਹੁਣ, 9 ਵੱਜ ਗਏ ਨੇ, ਉੱਠ ਕੇ ਕੁਝ ਖਾ ਪੀ ਲਓ। ਗੁਰੀ, ਯਾਰ ਸੌਣ ਦੋ ਨਾ, ਕਿੰਨੀ ਵਧੀਆ ਨੀਂਦ ਆ ਰਹੀ ਏ। ਆ ਜਾਓ ਤੁਸੀਂ ਵੀ, ਸੋ ਜਾਓ ਮੇਰੇ ਕੋਲ। ਖਿੱਚ ਕੇ ਉਸ ਨੂੰ ਆਪਣੇ ਕੋਲ ਪਾ ਲਿਆ। ਨਿਤਿਕਾ ਉਸ ਨੂੰ ਬਾਹਾਂ 'ਚ ਭਰਦਿਆਂ ਕਹਿਣ ਲੱਗੀ, ਗੁਰੀ ਤੁਸੀਂ ਮੈਨੂੰ ਇੰਨਾ ਪਿਆਰ ਕਿਉਂ ਕਰਦੇ ਹੋ? ਗੁਰੀ, ਲੈ ਇਹ ਵੀ ਕੋਈ ਪੁੱਛਣ ਵਾਲੀ ਗੱਲ ਹੈ? ਕਮਲੀਏ, ਪਿਆਰ ਕਰਨ ਦੀ ਕੋਈ ਵਜ੍ਹਾ ਨਹੀਂ ਹੁੰਦੀ। ਪਿਆਰ ਪਤਾ ਕੀ ਹੁੰਦਾ ਆ? ਜਦ ਤੁਸੀਂ ਕਿਸੇ ਕੰਮ ਤੋਂ ਲੇਟ ਰਾਤ ਨੂੰ ਘਰ ਆਓ ਤੇ ਤੁਹਾਡੇ ਆਉਂਦੇ ਹੀ ਤੁਹਾਡੀ ਵਾਈਫ ਤੁਹਾਡੇ ਲਈ ਪਾਣੀ ਲੈ ਕੇ ਆਏ, ਤੁਹਾਡੇ ਕੋਲ ਬੈਠ ਕੇ ਹਾਲ ਚਾਲ ਪੁੱਛੇ, ਜਿਸ ਦੇ ਇੱਕ ਪਿਆਰ ਭਰੇ ਸਪਰਸ਼ ਨਾਲ ਹੀ ਤੁਹਾਡੀ ਸਾਰੀ ਦਿਨ ਭਰ ਦੀ ਥਕਾਨ ਲਹਿ ਜਾਵੇ। ਸੱਚ ਕਿਹਾ ਤਾਂ ਤੁਸੀਂ ਮੇਰੇ ਲਈ ਬਿਲਕੁਲ ਉਸ ਰੱਬ ਦੇ ਸਮਾਨ ਹੋ। ਨਿਤਿਕਾ, ਮੈਨੂੰ ਤੁਸੀਂ ਜੇ ਹੁਣ ਇੰਨਾ ਉੱਚਾ ਦਰਜਾ ਦੇ ਹੀ ਦਿੱਤਾ ਹੈ ਨਾ, ਤਾਂ ਮੇਰੀ ਉਸ ਸੱਚੇ ਰੱਬ ਅੱਗੇ ਇਹੀ ਅਰਦਾਸ ਆ ਕਿ ਹਰ ਜਨਮ 'ਚ ਮੈਨੂੰ ਤੁਹਾਡਾ ਹੀ ਸਾਥ ਮਿਲੇ। ਗੁਰੀ, ਉਹ ਸਭ ਤਾਂ ਠੀਕ ਆ, ਹੁਣ ਆਪਾਂ ਉੱਠਣਾ ਨਹੀਂ? ਨਿਤਿਕਾ, ਲੈ ਕੀ ਕਰਨਾ ਉੱਠ ਕੇ, ਪਏ ਰਹੋ ਨਾ, ਕਿੰਨਾ ਮਜ਼ਾ ਆ ਰਿਹਾ ਏ ਤੁਹਾਡੀਆਂ ਬਾਹਾਂ 'ਚ ਆ ਕੇ ਇੰਨੀਆਂ ਪਿਆਰ ਭਰੀਆਂ ਗੱਲਾਂ ਕਰਨੇ ਦਾ। ਗੁਰੀ, ਕਮਾਲ ਏ, ਹੁਣੇ ਮੈਨੂੰ ਉਠਾਉਣ ਆਏ ਸੀ, ਹੁਣ ਆਪ ਹੀ ਮੇਰੇ ਨਾਲ ਚਿੰਬੜ ਕੇ ਪੈ ਗਏ ਹੋ। ਨਿਤਿਕਾ, ਕਿਤੇ ਨਹੀਂ ਜਾਣਾ ਤੁਸੀਂ, ਬਸ ਏਦਾਂ ਹੀ ਮੇਰੇ ਨਾਲ ਪਏ ਰਹੋ। ਗੁਰੀ ਫਿਰ ਉਸ ਦਾ ਹੱਥ ਫੜ ਕੇ ਆਪਣੇ ਪੇਟ ਤੇ ਰੱਖਦਿਆਂ ਕਹਿਣ ਲੱਗਾ, ਦੇਖੋ ਭੁੱਖ ਦੇ ਮਾਰੇ ਮੇਰੇ ਪੇਟ 'ਚ ਚੂਹੇ ਭੰਗੜਾ ਪਾ ਰਹੇ ਨੇ, ਕੀ ਤੁਹਾਡੇ ਵੀ ਏਦਾਂ ਹੀ ਕਰ ਰਹੇ ਨੇ? ਕਹਿ ਕੇ ਜਦ ਗੁਰੀ ਨੇ ਉਸਦੇ ਪੇਟ ਨੂੰ ਛੂਹਿਆ ਤਾਂ ਨਿਤਿਕਾ ਕਹਿਣ ਲੱਗੀ, ਕੀ ਕਰ ਰਹੇ ਹੋ ਤੁਸੀਂ? ਮੈਨੂੰ ਛੱਡੋ, ਮੈਨੂੰ ਗੁਦਗੁਦੀ ਹੋ ਰਹੀ ਏ। ਗੁਰੀ, ਅੱਛਾ ਜੀ ਲਓ ਫਿਰ ਹੁਣ ਹੋਰ, ਕਹਿ ਕੇ ਉਸਦੇ ਗੁਦਗੁਦੀਆਂ ਕੱਢਣ ਲੱਗ ਪਿਆ। ਨਿਤਿਕਾ ਨਾਲੇ ਹੱਸੀ ਜਾਵੇ ਨਾਲੇ ਉਸ ਨੂੰ ਰੋਕਣ ਦੀ ਕੋਸ਼ਿਸ਼ ਕਰੇ, ਪਰ ਗੁਰੀ ਹਟ ਹੀ ਨਹੀਂ ਰਿਹਾ ਸੀ। ਆਖਰ 'ਚ ਨਿਤਿਕਾ ਆਪਣੇ ਹੱਥ ਚੁੱਕ ਕੇ ਕਹਿਣ ਲੱਗੀ, ਓਕੇ ਓਕੇ ਆ ਲਓ, ਦੇਖੋ ਮੈਂ ਸਰੈਂਡਰ ਕਰਤਾ ਆ, ਪਲੀਜ਼ ਹੁਣ ਹੋਰ ਨਾ ਗੁਦਗੁਦੀ ਕਰੋ, ਦੇਖੋ ਹੱਸ ਹੱਸ ਕੇ ਮੇਰੀਆਂ ਤਾਂ ਅੱਖਾਂ 'ਚ ਵੀ ਪਾਣੀ ਆ ਗਿਆ ਏ। ਗੁਰੀ ਉਸਦੇ ਹੰਝੂ ਪੂੰਝਦੇ ਹੋਏ ਕਹਿਣ ਲੱਗਾ, ਇਹ ਹੰਝੂ ਵੀ ਨਾ ਤੁਹਾਡੀਆਂ ਇੰਨੀਆਂ ਸੋਹਣੀਆਂ ਅੱਖਾਂ 'ਚ ਬਿਲਕੁਲ ਵੀ ਸੋਹਣੇ ਨਹੀਂ ਲੱਗਦੇ। ਫਿਰ ਉਸ ਨੂੰ ਘੁੱਟ ਕੇ ਸੀਨੇ ਨਾਲ ਲਗਾ ਲਿਆ। ਫਿਰ ਕੁਝ ਦੇਰ ਬਾਅਦ ਗੁਰੀ ਕਹਿਣ ਲੱਗਾ, ਬੁੱਗੇ, ਮੈਨੂੰ ਸੱਚੀ ਹੁਣ ਬਹੁਤ ਭੁੱਖ ਲੱਗੀ ਆ, ਕੁਝ ਲੈ ਆਓ ਨਾ ਖਾਣ ਨੂੰ ਬਣਾ ਕੇ। ਤੁਹਾਨੂੰ ਤਾਂ ਪਤਾ ਹੀ ਆ, ਮੇਰੇ ਤੋਂ ਭੁੱਖ ਬਿਲਕੁਲ ਵੀ ਬਰਦਾਸ਼ਤ ਨਹੀਂ ਹੁੰਦੀ। ਨੀਤਿਕਾ ਉੱਠਦੇ ਹੋਏ ਕਹਿਣ ਲੱਗੀ, ਚਲੋ ਉੱਠੋ ਹੁਣ ਤੁਸੀਂ ਵੀ, ਫੇਰ ਜਲਦੀ ਨਾਲ ਉੱਠ ਕੇ ਫਰੈਸ਼ ਹੋ ਜਾਓ, ਮੈਂ ਹੁਣੇ ਕੁਝ ਬਣਾ ਕੇ ਲੈ ਕੇ ਆਈ। ਕਹਿ ਕੇ ਉਹ ਬਾਹਰ ਨੂੰ ਚਲੀ ਗਈ। ਕੁਝ ਦੇਰ ਬਾਅਦ ਗੁਰੀ ਨਹਾ ਕੇ ਬਾਹਰ ਆਇਆ ਤਾਂ ਨੀਤਿਕਾ ਪਹਿਲਾਂ ਹੀ ਉਸਦੇ ਲਈ ਕੌਫੀ ਤੇ ਸੈਂਡਵਿਚ ਲੈ ਕੇ ਸੋਫੇ ਤੇ ਬੈਠੀ ਸੀ। ਗੁਰੀ ਆ ਕੇ ਉਸਦੇ ਕੋਲ ਬੈਠ ਗਿਆ। ਫਿਰ ਉਹ ਦੋਵੇਂ ਸੈਂਡਵਿਚ ਖਾਣ ਲੱਗ ਪਏ। ਸੈਂਡਵਿਚ ਖਾਣ ਪਿੱਛੋਂ ਨੀਤਿਕਾ ਨੇ ਦੋਵਾਂ ਲਈ ਕੌਫੀ ਬਣਾਈ ਤੇ ਗੁਰੀ ਨੂੰ ਉਸਦਾ ਕੱਪ ਫੜਾ ਦਿੱਤਾ। ਕੌਫੀ ਪੀਂਦੇ ਜਦ ਗੁਰੀ ਨੇ ਆਪਣਾ ਫੋਨ ਚੁੱਕਿਆ ਤਾਂ ਆਪਣੇ ਘਰੋਂ ਮੈਸੇਜ ਆਇਆ ਦੇਖ ਕੇ ਕਾਲ ਕੀਤੀ। ਉਧਰੋਂ ਗੁਰੀ ਦੀ ਬੇਬੇ ਫੋਨ ਚੱਕ ਕੇ ਕਹਿਣ ਲੱਗੀ, ਹੋਰ ਪੁੱਤ ਕਿਵੇਂ ਹੋ ਤੁਸੀਂ ਦੋਵੇਂ ਜਣੇ? ਗੁਰੀ, ਹਾਂਜੀ ਬੇਬੇ ਵਧੀਆ, ਤੁਸੀਂ ਸੁਣਾਓ ਕਿਵੇਂ ਹੋ? ਹੋਰ ਬਾਪੂ ਕਿਵੇਂ ਆ? ਦਿਆਲੋ, ਤੁਹਾਨੂੰ ਦੋਵਾਂ ਨੂੰ ਦੇਖ ਲਿਆ ਨਾ, ਹੁਣ ਮੈਂ ਵੀ ਬਹੁਤ ਵਧੀਆ ਆ। ਤੇਰਾ ਬਾਪੂ ਵੀ ਵਧੀਆ ਹੀ ਆ, ਪਿੰਡ 'ਚ ਗਿਆ ਆ ਕਿਸੇ ਦੇ। ਗੁਰੀ, ਚਲੋ ਸਹੀ ਆ, ਹੋਰ ਆਹ ਲਓ ਫੜੋ ਫਿਰ ਕਰ ਲਓ ਗੱਲ ਤੁਹਾਡੀ ਨੂੰਹ ਰਾਣੀ ਨਾਲ ਵੀ। ਕਹਿ ਕੇ ਫੋਨ ਨੀਤਿਕਾ ਨੂੰ ਫੜਾ ਦਿੱਤਾ। ਨੀਤਿਕਾ, ਸਤਿ ਸ਼੍ਰੀ ਅਕਾਲ ਬੇਬੇ ਜੀ, ਹੋਰ ਕਿਵੇਂ ਹੋ ਤੁਸੀਂ? ਦਿਆਲੋ, ਬਹੁਤ ਵਧੀਆ ਧੀਏ, ਤੂੰ ਸੁਣਾ ਕਿਵੇਂ ਨੇ ਸਭ ਇੱਧਰ? ਨੀਤਿਕਾ, ਸਭ ਵਧੀਆ ਜੀ, ਮੈਂ ਸੋਚ ਰਹੀ ਸੀ ਅੱਜ ਤੁਹਾਡੇ ਫੋਨ ਕਰਨ ਦਾ, ਪਰ ਇਸ ਤੋਂ ਪਹਿਲਾਂ ਹੀ ਇਹਨਾਂ ਨੇ ਕਰ ਲਿਆ। ਹੋਰ ਬਾਪੂ ਜੀ ਕਿਵੇਂ ਨੇ? ਦਿਆਲੋ, ਉਹ ਵੀ ਠੀਕ ਨੇ ਪੁੱਤ। ਲੈ ਆ ਗਿਆ ਤੇਰਾ ਬਾਪੂ ਵੀ, ਰੁਕ ਜਾ ਮੈਂ ਕਰਵਾਉਣੀ ਆ ਤੁਹਾਡੀ ਗੱਲ। ਕਹਿ ਕੇ ਕੇਹਰ ਸਿੰਘ ਨੂੰ ਆਵਾਜ਼ ਮਾਰ ਕੇ ਕੋਲ ਬੁਲਾਇਆ। ਕੇਹਰ ਸਿੰਘ ਨੇ ਕੋਲ ਆ ਕੇ ਜਦ ਫੋਨ ਫੜਿਆ ਤਾਂ ਨੀਤਿਕਾ ਕਹਿਣ ਲੱਗੀ, ਸਤਿ ਸ਼੍ਰੀ ਅਕਾਲ ਬਾਪੂ ਜੀ। ਕੇਹਰ ਸਿੰਘ, ਸਤਿ ਸ਼੍ਰੀ ਅਕਾਲ ਭਾਈ, ਹੋਰ ਧੀਏ ਕਿਵੇਂ ਹੋ? ਸਭ ਰਾਜੀ ਖੁਸ਼ੀ ਤਾਂ ਹੈ ਨਾ? ਨਾਲੇ ਸ਼ਰਮਾ ਜੀ ਕਿਵੇਂ ਨੇ? ਨੀਤਿਕਾ, ਹਾਂਜੀ ਬਾਪੂ ਜੀ ਸਭ ਠੀਕ ਠਾਕ ਆ, ਹੋਰ ਤੁਸੀਂ ਸੁਣਾਓ ਸਿਹਤਾਂ ਕਿਵੇਂ ਨੇ? ਫਿਰ ਮੇਰੇ ਪਿੱਛੋਂ ਬੇਬੇ ਤੇ ਗੁੱਸਾ ਤਾਂ ਨਹੀਂ ਕਰਦੇ ਨਾ? ਕੇਹਰ ਸਿੰਘ, ਸਭ ਵਧੀਆ ਧੀਏ, ਨਾਲੇ ਮੈਂ ਕਿਉਂ ਗੁੱਸਾ ਕਰੂੰ ਤੇਰੀ ਬੇਬੇ ਤੇ, ਮੈਂ ਨਹੀਂ ਹੁਣ ਗੁੱਸਾ ਕਰਦਾ। ਦਿਆਲੋ ਪਿੱਛੋਂ ਹੀ ਕਹਿਣ ਲੱਗੀ, ਤੇਰਾ ਬਾਪੂ ਝੂਠ ਬੋਲਦਾ ਧੀਏ, ਪਰਸੋਂ ਰਾਤੀ ਮੇਰੇ ਤੋਂ ਸਬਜ਼ੀ 'ਚ ਲੂਣ ਕੀ ਘੱਟ ਪੈ ਗਿਆ, ਇਹ ਮੈਨੂੰ ਬੋਲਦੇ ਸੀ। ਕੇਹਰ ਸਿੰਘ, ਲੈ ਮੈਂ ਕਦ ਤੈਨੂੰ ਬੋਲਿਆ? ਲੈ ਮੈਂ ਤਾਂ ਇਹੀ ਕਹਿ ਰਿਹਾ ਸੀ ਕਿ ਲੂਣ ਘੱਟ ਆ, ਤੂੰ ਮੇਰੀ ਸ਼ਿਕਾਇਤ ਲਗਾ ਦਿੱਤੀ। ਨੀਤਿਕਾ, ਬਾਪੂ ਜੀ ਕਿਉਂ ਕਰਦੇ ਹੋ ਤੁਸੀਂ ਐਵੇਂ? ਇੱਕ ਤਾਂ ਬੇਬੇ ਇੰਨੀ ਮਿਹਨਤ ਨਾਲ ਤੁਹਾਡੇ ਲਈ ਰੋਟੀ ਪਾਣੀ ਬਣਾਉਂਦੀ ਆ, ਤੁਸੀਂ ਫਿਰ ਵੀ ਐਵੇਂ ਕਰਦੇ ਹੋ? ਜੋ ਬਣਾਉਂਦੇ ਨੇ ਚੁੱਪਚਾਪ ਖਾ ਲਿਆ ਕਰੋ। ਕਿ ਉਹ ਪੁੱਤ ਮੈਂ ਕੁਝ ਨਹੀਂ ਕਿਹਾ, ਤੇਰੀ ਬੇਬੇ ਐਵੇਂ ਹੀ ਕਹਿ ਰਹੀ ਆ। ਨੀਤਿਕਾ, ਚਲੋ ਠੀਕ ਆ, ਪਰ ਇੰਜ ਨਾ ਕਰਿਆ ਕਰੋ। ਹੋਰ ਫਿਰ ਕਿਵੇਂ ਚੱਲ ਰਹੀ ਆ ਸਭ ਬੱਚਿਆਂ ਦੀ ਪੜ੍ਹਾਈ ਲਿਖਾਈ? ਕੇਹਰ ਸਿੰਘ, ਸਭ ਵਧੀਆ ਚੱਲ ਰਿਹਾ ਆ, ਤੂੰ ਚਿੰਤਾ ਨਾ ਕਰ ਪੁੱਤ, ਮੈਂ ਹਾਂ ਨਾ, ਸਭ ਸਾਂਭ ਲਵਾਂਗਾ, ਤੁਸੀਂ ਬਸ ਘੁੰਮੋ ਫਿਰੋ ਮੌਜਾਂ ਕਰੋ। ਨੀਤਿਕਾ, ਤੁਹਾਡੇ ਹੁੰਦਿਆਂ ਮੈਨੂੰ ਕੋਈ ਚਿੰਤਾ ਕਿਉਂ ਹੋ? ਜੇ ਕਿਸੇ ਚੀਜ਼ ਦੀ ਲੋੜ ਹੋਈ ਤਾਂ ਪਲੀਜ਼ ਮੈਨੂੰ ਦੱਸ ਦੇਣਾ। ਕੇਹਰ ਸਿੰਘ, ਕੋਈ ਗੱਲ ਨਹੀਂ ਪੁੱਤ, ਗੁਰਜੀਤ ਕਿੱਥੇ ਆ? ਨਜ਼ਰ ਨਹੀਂ ਆ ਰਿਹਾ। ਨਿਤਿਕਾ, ਆਹ ਦੇਖੋ ਗੁਰਜੀਤ ਜੀ ਸੂਜੀ ਨਾਲ ਖੇਡ ਰਹੇ ਨੇ। ਗੁਰਜੀਤ ਜੀ, ਆਹ ਲਓ ਫੜੋ, ਕਰੋ ਗੱਲ, ਕਹਿ ਕੇ ਫੋਨ ਉਸ ਨੂੰ ਫੜਾ ਦਿੱਤਾ। ਗੁਰੀ, ਹਾਂਜੀ ਬਾਪੂ ਜੀ, ਕਿਵੇਂ ਹੋ? ਕੇਰ ਸਿੰਘ, ਵਧੀਆ ਪੁੱਤ, ਤੂੰ ਆ ਬਿੱਲੀ ਕਿਸ ਦੀ ਚੁੱਕੀ ਫਿਰਦਾ ਆ? ਗੁਰੀ, ਬਾਪੂ ਜੀ, ਇਹ ਤੁਹਾਡੀ ਲਾਡਲੀ ਧੀ ਨੇ ਰੱਖੀ ਹੋਈ ਆ। ਹੋਰ ਸੁਣਾਓ, ਸਭ ਠੀਕ ਠਾਕ ਹੈ ਨਾ? ਕੇਰ ਸਿੰਘ, ਬਸ ਸਭ ਵਧੀਆ ਆ, ਤੁਹਾਡੇ ਬਿਨਾਂ ਇਹ ਸਾਰਾ ਘਰ ਸੁੰਨਾ ਸੁੰਨਾ ਲੱਗਦਾ ਆ। ਗੁਰੀ, ਹਾਂਜੀ, ਅਸੀਂ ਆ ਰਹੇ ਹਾਂ ਜਲਦੀ ਹੀ ਵਾਪਸ। ਕੇਰ ਸਿੰਘ, ਉਹ ਪੁੱਤ, ਹੁਣ ਗਏ ਹੋ ਤਾਂ 4 ਦਿਨ ਆਰਾਮ ਨਾਲ ਰਹੋ, ਘੁੰਮ ਫਿਰ ਕੇ ਆਉਣਾ। ਚੰਗਾ, ਹੁਣ ਤੁਸੀਂ ਵੀ ਕਰ ਲਓ ਆਰਾਮ, ਫਿਰ ਮਿਲਦੇ ਹਾਂ। ਗੁਰੀ, ਠੀਕ ਆ ਜੀ, ਤੁਸੀਂ ਵੀ ਧਿਆਨ ਰੱਖਣਾ ਆਪਣਾ ਦੋਵਾਂ ਦਾ, ਕਹਿ ਕੇ ਫੋਨ ਕੱਟ ਦਿੱਤਾ। ਫਿਰ ਨਿਤਿਕਾ ਕਹਿਣ ਲੱਗੀ, ਹੁਣ ਤੁਸੀਂ ਵੀ ਉੱਠ ਕੇ ਤਿਆਰ ਹੋ ਜਾਓ, ਬਾਹਰ ਮੌਸਮ ਬਹੁਤ ਵਧੀਆ ਏ, ਮੈਂ ਤੁਹਾਨੂੰ ਅੱਜ ਘੁਮਾਉਣ ਲਈ ਲੈ ਕੇ ਜਾਵਾਂਗੀ। ਜਦ ਗੁਰੀ ਨਹਾ ਧੋ ਕੇ ਬਾਹਰ ਆਇਆ ਤਾਂ ਨਿਤਿਕਾ ਸ਼ੀਸ਼ੇ ਮੂਹਰੇ ਖੜੀ ਮੇਕਅਪ ਕਰ ਰਹੀ ਸੀ। ਉਸਨੇ ਜਾ ਕੇ ਉਸ ਨੂੰ ਪਿੱਛੇ ਜੱਫੀ ਪਾ ਲਈ ਤੇ ਉਸਦੇ ਮੋਢੇ ਤੇ ਆਪਣੀ ਠੋਡੀ ਰੱਖਦਿਆਂ ਕਹਿਣ ਲੱਗਾ, ਬੁੱਗੇ, ਤੂੰ ਜਦ ਵੀ ਇੰਨੀ ਰੀਝ ਨਾਲ ਹਾਰ ਸ਼ਿੰਗਾਰ ਲਗਾਉਣੀ ਹੈ ਨਾ, ਮੇਰਾ ਤਾਂ ਤੈਨੂੰ ਦੇਖ ਕੇ ਸੱਚੀ ਦਿਲ ਬਸੋਂ ਬਾਹਰ ਹੋ ਜਾਂਦਾ ਆ। ਨਿਤਿਕਾ, ਹੁਣ ਇੱਧਰ ਨੂੰ ਆਓ ਪਹਿਲਾਂ, ਤੁਹਾਡੀ ਟਾਈ ਠੀਕ ਕਰਾਂ ਮੈਂ। ਤੁਹਾਨੂੰ ਕਿੰਨੀ ਵਾਰ ਕਿਹਾ ਆ ਤੁਸੀਂ ਟਾਈ ਬੰਨ੍ਹਣੀ ਸਿੱਖ ਲਓ, ਪਰ ਨਹੀਂ, ਤੁਸੀਂ ਤਾਂ ਸਿੱਖਣੀ ਹੀ ਨਹੀਂ। ਗੁਰੀ, ਯਾਰ ਤੇਰੇ ਹੱਥੋਂ ਜੋ ਮਜ਼ਾ ਟਾਈ ਬਣਾਉਣ 'ਚ ਹੈ ਨਾ, ਉਹ ਮਜ਼ਾ ਆਪਣੇ ਹੱਥੀਂ ਬੰਨ੍ਹਣ 'ਚ ਨਹੀਂ ਆਉਂਦਾ। ਨਿਤਿਕਾ, ਆਹੋ ਇਹ ਕੰਮ ਸਹੀ ਆ, ਮੈਂ ਸਾਰੀ ਉਮਰ ਤੁਹਾਡੀ ਟਾਈ ਬੰਨ੍ਹੀ ਜਾਵਾਂ। ਜਿਸ ਦਿਨ ਤੁਹਾਨੂੰ ਹੱਥੀਂ ਇਹ ਸਭ ਕਰਨਾ ਪੈ ਗਿਆ ਨਾ, ਪਤਾ ਤਾਂ ਤੁਹਾਨੂੰ ਫੇਰ ਲੱਗੂ। ਦੇਖੋ ਨਾ ਹੁਣ ਇੱਧਰ। ਫਿਰ ਗੁਰੀ ਉਸਦੇ ਚਿਹਰੇ ਵੱਲ ਦੇਖਣ ਲੱਗਾ। ਨਿਤਿਕਾ, ਮੇਰੇ ਵੱਲ ਨਹੀਂ, ਸ਼ੀਸ਼ੇ 'ਚ ਦੇਖੋ ਤੇ ਦੱਸੋ ਕਿਵੇਂ ਲੱਗ ਰਹੀ ਆ। ਗੁਰੀ, ਹਰ ਵਾਰ ਦੀ ਤਰ੍ਹਾਂ ਬਹੁਤ ਹੀ ਸੋਹਣੀ ਆ। ਨਿਤਿਕਾ, ਹੁਣ ਤੁਸੀਂ ਜਾ ਕੇ ਸੋਫੇ ਤੇ ਬੈਠੋ, ਮੈਨੂੰ ਤਿਆਰ ਹੋਣ ਦਿਓ। ਗੁਰੀ ਜਾ ਕੇ ਸੋਫੇ ਤੇ ਬੈਠ ਕੇ ਨਿਤਿਕਾ ਨੂੰ ਤਿਆਰ ਹੁੰਦੇ ਹੋਏ ਦੇਖਣ ਲੱਗਾ। ਕੁਝ ਦੇਰ ਬਾਅਦ ਨਿਤਿਕਾ ਆਪਣੀ ਅਲਮਾਰੀ ਫਰੋਲਣੀ ਛੱਡ ਕੇ ਗੁਰੀ ਕੋਲ ਆ ਕੇ ਕਹਿਣ ਲੱਗੀ, ਗੁਰੀ ਮੈਂ ਕੀ ਪਾਵਾਂ, ਮੈਨੂੰ ਕੁਝ ਸਮਝ ਨਹੀਂ ਆ ਰਿਹਾ। ਗੁਰੀ, ਇੰਨੇ ਤਾਂ ਸੂਟ ਨੇ ਤੁਹਾਡੇ ਕੋਲ, ਦੇਖ ਤਾਂ ਅਲਮਾਰੀ ਭਰੀ ਪਈ ਏ। ਉਸ ਦੀ ਅਲਮਾਰੀ ਕੋਲ ਆ ਕੇ ਕਹਿਣ ਲੱਗਾ। ਨਿਤਿਕਾ, ਪਰ ਮੈਂ ਇਹ ਸਭ ਬਹੁਤ ਵਾਰੀ ਪਾਏ ਹੋਏ ਆ। ਗੁਰੀ, ਫੇਰ ਕੀ ਹੋਇਆ, ਮੈਂ ਕਿਹੜਾ ਦੇਖੇ ਆ ਤੁਹਾਨੂੰ ਇਹ ਸਭ ਸੂਟ ਪਾਏ ਹੋਏ। ਵੈਸੇ ਵੀ ਮੇਰੀ ਜਾਨ ਤੇ ਤਾਂ ਹਰ ਇੱਕ ਰੰਗ ਦਾ ਸੂਟ ਫੱਬਦਾ ਆ। ਆਹ ਪਾ ਲਓ ਬਲੈਕ, ਇਸ ਦੇ ਵਿੱਚ ਬਹੁਤ ਸੋਹਣੀ ਲੱਗੋਗੇ। ਹੈਂਗਰ ਤੋਂ ਸੂਟ ਲਾਹ ਕੇ ਉਸ ਨੂੰ ਫੜਾਉਂਦਿਆਂ ਕਹਿਣ ਲੱਗਾ।
ਨੀਤਿਕਾ, ਪੱਕਾ ਨਾ? ਸੋਹਣਾ ਲੱਗੂ ਮੇਰੇ ਪਾਇਆ? ਗੁਰੀ, ਜਾਨ, ਭਰੋਸਾ ਨਹੀਂ ਮੇਰੇ ਤੇ? ਟਰਾਈ ਤਾਂ ਕਰੋ, ਸੱਚੀ ਸੋਹਣਾ ਲੱਗੂ। ਫਿਰ ਨੀਤਿਕਾ ਉਸਦੇ ਹੱਥੋਂ ਸੂਟ ਲੈ ਕੇ ਅੰਦਰ ਚਲੀ ਗਈ। ਜਦੋਂ ਉਹ ਸੂਟ ਪਾ ਕੇ ਬਾਹਰ ਆਈ ਤਾਂ ਗੁਰੀ ਕਹਿਣ ਲੱਗਾ, ਇੰਨੇ ਤਾਂ ਸੋਹਣੇ ਲੱਗ ਰਹੇ ਹੋ, ਦੇਖੋ ਜਰਾ ਖੁਦ ਨੂੰ ਸ਼ੀਸ਼ੇ 'ਚ ਦੇਖਣਾ। ਨੀਤਿਕਾ ਸ਼ੀਸ਼ੇ 'ਚ ਦੇਖਦੇ ਹੋਏ ਕਹਿਣ ਲੱਗੀ, ਹਾਂ, ਸੋਹਣਾ ਤਾਂ ਲੱਗ ਰਿਹਾ ਹੈ, ਕਹਿ ਕੇ ਖੁਦ ਨੂੰ ਸ਼ੀਸ਼ੇ 'ਚ ਦੇਖਣ ਲੱਗ ਪਈ। ਫੇਰ ਜਦ ਤਿਆਰ ਹੋ ਗਈ ਤਾਂ ਆਪਣੇ ਸੂਟ ਦੀ ਬੈਕ ਤੇ ਲੱਗੀਆਂ ਤਣੀਆਂ ਨੂੰ ਬੰਨ੍ਹਣ ਦੀ ਕੋਸ਼ਿਸ਼ ਕਰਨ ਲੱਗੀ, ਪਰ ਬਾਰ-ਬਾਰ ਕੋਸ਼ਿਸ਼ ਕਰਨ ਤੇ ਵੀ ਉਸ ਤੋਂ ਤਣੀਆਂ ਬੰਨ੍ਹ ਨਹੀਂ ਹੋ ਰਹੀਆਂ ਸੀ। ਗੁਰੀ ਉਸ ਦੀ ਹਾਲਤ ਦੇਖ ਕੇ ਹੱਸਣ ਲੱਗਾ। ਨੀਤਿਕਾ ਉਸ ਨੂੰ ਹੱਸਦੇ ਨੂੰ ਦੇਖ ਕੇ ਕਹਿਣ ਲੱਗੀ, ਜੇ ਕੋਈ ਮੇਰੀ ਹੈਲਪ ਨਹੀਂ ਕਰ ਸਕਦਾ ਤਾਂ ਪਲੀਜ਼ ਘੱਟੋ ਘੱਟ ਹੱਸੋ ਤਾਂ ਨਾ। ਗੁਰੀ ਉੱਠ ਕੇ ਉਸ ਦੇ ਕੋਲ ਆਇਆ ਤੇ ਤਣੀਆਂ ਨੂੰ ਬੰਨ੍ਹਦੇ ਹੋਏ ਕਹਿਣ ਲੱਗਾ, ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਿੱਥੇ ਤੁਹਾਡਾ ਹੱਥ ਹੀ ਨਹੀਂ ਪਹੁੰਚਦਾ ਉੱਥੇ ਇਹ ਸਭ ਕੁਝ ਲਗਵਾਉਣ ਦੀ ਕੀ ਲੋੜ ਆ? ਨੀਤਿਕਾ, thank you ਸੋਨੇ, ਚੱਲੀਏ ਹੁਣ ਆਪਾਂ, ਟਾਈਮ ਬਹੁਤ ਹੋ ਗਿਆ ਆ। ਗੁਰੀ, ਮੇਰੀ ਗੱਲ ਦਾ ਜਵਾਬ ਤਾਂ ਦੇ ਦਿਓ। ਨੀਤਿਕਾ, ਸਹੀ ਟਾਈਮ ਤੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਇਹ ਭਾਗ ਸੁਣਨ ਦੇ ਲਈ। ਇਹ ਭਾਗ ਤੁਹਾਨੂੰ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਸਤਿ ਸ਼੍ਰੀ ਅਕਾਲ।